ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਜਿਵੇਂ ਕਿ ਆਪਾਂ ਤੁਹਾਡੇ ਨਾਲ ਹਰ ਵਾਰੀ ਕੁਛ ਨਾ ਕੁਛ ਨਵਾਂ ਸ਼ੇਅਰ ਕਰਦੇ ਹਾਂ। ਸੋ ਜਿਵੇਂ ਕਿ ਵੈਡਿੰਗ ਸੀਜ਼ਨ ਚੱਲ ਰਿਹਾ ਜੀ, ਬਹੁਤ ਹੀ ਬਿਜ਼ੀ ਸ਼ਡਿਊਲ ਚੱਲ ਰਿਹਾ। ਸੋ ਕਈ ਵਾਰ ਕੀ ਹੁੰਦਾ ਹੈ ਕਿ ਆਪਾਂ ਜਿਹੜੇ ਡਿਜ਼ਾਈਨਸ ਜਾ ਰਹੇ ਆ, ਜਿਵੇਂ ਰਿਪੀਟਿਡ ਡਿਜ਼ਾਈਨ ਜਾਂਦੇ ਹੈਗੇ, ਉਹਨਾਂ ਦੀ ਵੀ ਆਪਾਂ ਵੀਡੀਓ ਨਹੀਂ ਬਣਾ ਸਕਦੇ, ਕਿਉਂਕਿ ਕਾਫੀ ਪਿੱਛੇ ਜੇ ਆਪਣੇ ਕੋਲੇ ਸੇਮ ਸੇਮ ਜਿਹੜੇ ਆਪਾਂ ਪੁਰਾਣੇ ਡਿਜ਼ਾਈਨ ਰਿਪੀਟ ਕੀਤੇ ਆ ਜੀ, ਉਹਦੇ ਹੀ ਆਰਡਰ ਬਣ ਕੇ ਗਏ ਹੈਗੇ ਆ। ਸੋ ਇਸ ਲਈ ਆਪਾਂ ਤੁਹਾਡੇ ਨਾਲ ਕੁਛ ਸ਼ੇਅਰ ਨਹੀਂ ਕਰ ਸਕੇ ਔਰ ਅੱਜ ਆਪਾਂ ਤੁਹਾਡੇ ਨਾਲ ਕੁਛ ਡਿਫਰੈਂਟ ਲੈ ਕੇ ਆਏ ਹੈਗੇ ਆ। ਸੋ ਜਿਹਨੇ ਵੀ ਆਰਡਰ ਕਰਨਾ, ਤੁਸੀਂ ਆਰਡਰ ਕਰ ਸਕਦੇ ਹੋ। ਸੋ ਸੈਮੀ ਫਾਰਮਲ ਜੇ ਸੂਟ ਹੈ ਜੀ। ਬਾਕੀ ਸਭ ਦਾ ਆਪਣਾ ਆਪਣਾ ਹੁੰਦਾ ਕਿ ਕਈ ਵਾਰ ਕੋਈ ਹਲਕਾ ਫੁਲਕਾ ਡਿਜ਼ਾਈਨ ਹੈ, ਜਿਵੇਂ ਵੈਡਿੰਗ ਦੇ ਵਿੱਚ ਵੀਅਰ ਕਰਨਾ ਪਸੰਦ ਕਰਦਾ, ਸੋ ਉਸ ਤਰ੍ਹਾਂ ਦੇ ਡਿਜ਼ਾਈਨ ਹੈ ਜੀ, ਗੋਟਾ ਆਰੀ ਵਿਦ ਹੈਂਡ the embroidery ਦੇ ਅਕੋਰਡਿੰਗ। ਸੋ ਤੁਸੀਂ ਇਹ ਸੂਟ ਆ ਜਿਹੜੇ ਬਣਾ ਸਕਦੇ ਹੋ। ਜਿਵੇਂ ਕਿ ਬਹੁਤ ਹੀ ਗਾਜਰੀ ਜਿਹਾ ਸ਼ੇਡ ਹੈਗਾ ਇਹ, ਆਰੀ ਪਲੱਸ ਗੋਟਾ ਪਲੱਸ ਬਾਦਲਾ ਦਾ ਜਿਹੜਾ ਟੱਚ ਦਿੱਤਾ ਹੋਇਆ ਇਹਦੇ ਵਿੱਚ ਔਰ ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ ਜੀ। ਸੋ ਅਗਰ ਤੁਸੀਂ ਕੋਈ ਲੇਡੀ ਲੁੱਕ ਦਾ ਸੂਟ ਚਾਹੁੰਦੇ ਹੋ, ਇਸ ਤਰ੍ਹਾਂ ਦਾ ਸੋਬਰ ਸਟਾਈਲਿਸ਼ ਪੀਸ, ਤਾਂ ਤੁਸੀਂ ਇਸ ਤਰ੍ਹਾਂ ਦੇ ਸੂਟ ਆ ਜਿਹੜੇ ਟਰਾਈ ਕਰ ਸਕਦੇ ਹੋ। ਇਹਦੇ ਵਿੱਚ ਕੀ ਹੈ, ਬਹੁਤ ਹੀ ਜ਼ਿਆਦਾ ਬਰੀਕ ਕੰਮ ਕੀਤਾ ਹੋਇਆ, ਕਾਫੀ ਜਿਵੇਂ ਡਿਫਰੈਂਟ ਕਨਸੈਪਟ ਦਾ। ਸੋ ਇਹ ਸ਼ਰਟ ਹੈਗਾ ਜੀ ਉੱਪਰ ਤੱਕ ਔਰ ਫੁੱਲ ਹੈਵੀ ਹੈ। ਇਹਦੇ ਨਾਲ ਤੁਸੀਂ ਦੁਪੱਟਾ ਓਨਲੀ ਲੇਸਿਸ ਕਰ ਸਕਦੇ ਹੋ, ਅਗਰ ਕੱਟ ਵਰਕ ਕਰਨਾ ਤਾਂ ਤੁਸੀਂ ਉਵੇਂ ਵੀ ਕਰ ਸਕਦੇ ਹੋ। ਸੋ ਆਪਣੇ ਤੋਂ ਕਨਫਰਮ ਕਰ ਲਿਓ ਜੀ ਕਿ ਤੁਸੀਂ ਕਿਸ ਤਰ੍ਹਾਂ ਦਾ ਸੂਟ ਹੈ ਜਿਹੜਾ ਬਣਾਉਣਾ ਹੈਗਾ। ਸੋ ਆਪਾਂ ਤੁਹਾਨੂੰ ਉਸ ਤਰ੍ਹਾਂ ਰੈਡੀ ਕਰ ਦਾਂਗੇ। ਡਿਜ਼ਾਈਨ ਆਪਾਂ ਤੁਹਾਨੂੰ ਦਿਖਾਈ ਦਿੱਤਾ ਹੈਗਾ। ਸੋ ਜਿਵੇਂ ਕਿ ਇਹ ਹੈਗਾ ਜੀ ਸ਼ਿਮਰ ਤੇ ਬਣਿਆ ਹੋਇਆ ਔਰ ਇਸ ਤਰ੍ਹਾਂ ਇਹਦਾ ਪੈਚ ਹੈ ਜੀ, ਉੱਪਰ ਤੱਕ ਇਹਦੀ ਜਿਹੜੀ ਐਮਬ੍ਰੋਇਡਰੀ ਕੀਤੀ ਹੋਈ ਹੈ ਔਰ ਇਹਦੇ ਵਿੱਚ ਹੈਂਡ ਵੀ ਕਾਫੀ ਜਿਹੜਾ ਹੈਂਡ ਦਾ ਟੱਚ ਦਿੱਤਾ ਹੋਇਆ ਜੀ ਇਸ ਤਰ੍ਹਾਂ। ਸੋ ਬਹੁਤ ਹੀ ਡਿਫਰੈਂਟ ਔਰ ਸਟਾਈਲਿਸ਼ ਜਿਹਾ ਸੂਟ ਹੈਗਾ। ਇਸ ਤਰ੍ਹਾਂ ਪੈਚ ਲੱਗਿਆ ਹੋਇਆ, ਆਰੀ ਵਰਕ ਹੈ, ਹੈਂਡ ਵੀ ਉਨਾ ਹੀ ਵਰਕ ਹੈ ਜਿਹੜਾ ਹੈਂਡ ਕੀਤਾ ਹੋਇਆ। ਇਸ ਤਰ੍ਹਾਂ ਬਾਜੂ ਤੇ ਵੀ ਆਪਾਂ ਆਰੀ ਪਲੱਸ ਹੈਂਡ ਦਾ ਮਿਕਸ ਹੈਗਾ। ਦੁਪੱਟਾ ਤੁਸੀਂ ਗਾਜਰੀ ਵੀ ਕਰ ਸਕਦੇ ਹੋ ਜੀ ਆਪੋਜ਼ਿਟ ਸਾਈਡ ਦਾ। ਕੰਪਲੀਟ ਸੂਟ ਹੈ ਜਿਹੜਾ ਤੁਸੀਂ ਮਸਟਰਡ ਰੱਖ ਸਕਦੇ ਹੋ, ਇਹ ਵੀ ਕੰਪਲੀਟ ਸੂਟ ਹੈ। ਇਹਦੇ ਨਾਲ ਆਪਾਂ ਜਿਹੜਾ ਦੁਪੱਟਾ ਹੈਗਾ ਇਹ ਗ੍ਰੀਨ ਟੱਚ ਦੇ ਵਿੱਚ ਦਿੱਤਾ, ਸ਼ਿਮਰ ਦਾ ਦੁਪੱਟਾ ਕੀਤਾ। ਸੋ ਤੁਸੀਂ ਔਰਗੈਂਜ਼ਾ ਕਰਕੇ, ਕਿਉਂਕਿ ਸ਼ਿਮਰ ਜਿਵੇਂ ਪਿਓਰ ਸ਼ਿਮਰ ਹੈ ਜੀ, ਪਿਓਰ ਟਿਸ਼ੂ ਹੈ, ਸੋ ਦੁਪੱਟਾ ਥੋੜ੍ਹਾ 2000 2200 ਪਲੱਸ ਆਉਂਦਾ ਹੈਗਾ। ਸੋ ਉਹਦੇ ਨਾਲ ਫਿਰ ਜਿਹੜੀ ਸੂਟ ਦੀ ਕੋਸਟ ਹੈ ਜਿਹੜੀ ਜ਼ਿਆਦਾ ਚਲੀ ਜਾਂਦੀ ਹੈ। ਔਰਗੈਂਜ਼ਾ ਜਿਵੇਂ ਠੀਕ ਰੇਂਜ 'ਚ ਆ ਜਾਂਦਾ ਹੈਗਾ। ਸੋ ਜਿਵੇਂ ਵੀ ਤੁਸੀਂ ਬਣਾਉਣਾ ਹੋਇਆ ਤੁਸੀਂ ਬਣਾ ਸਕਦੇ ਹੋ। ਇੱਕ ਪਾਰਟੀ ਵੀਅਰ ਸੂਟ ਹੈ ਜਿਹੜਾ ਤੁਸੀਂ ਇਸ ਤਰ੍ਹਾਂ ਰੈਡੀ ਕਰ ਸਕਦੇ ਹੋ।
ਸੋ ਇਹ ਸ਼ਿਮਰ ਸਟੱਫ ਹੈ ਜੀ, ਸੇਮ ਵੀ ਕਰ ਸਕਦੇ ਹੋ, ਦੁਪੱਟਾ ਕੰਟਰਾਸਟ ਵੀ ਕਰ ਸਕਦੇ ਹੋ, ਦੁਪੱਟਾ ਗਾਜਰੀ ਸ਼ੇਡ ਵੀ ਕਰ ਸਕਦੇ ਹੋ। ਆਲ ਓਵਰ ਸੂਟ ਇੱਕ ਕਲਰ ਦਾ ਕਰਕੇ ਕੰਟਰਾਸਟ, ਆਪੋਜ਼ਿਟ ਕੰਟਰਾਸਟ ਦੇ ਵਿੱਚ ਜਿਹੜਾ ਤੁਸੀਂ ਦੁਪੱਟਾ ਰੈਡੀ ਕਰਵਾ ਸਕਦੇ ਹੋ। ਬਲੈਕ ਕਲਰ ਜੀ, ਇਹ ਆਪਣਾ ਡਿਜ਼ਾਈਨ ਕਾਫੀ ਬਣ ਰਿਹਾ। ਸੋ ਇਸੇ ਲਈ ਤੁਹਾਡੇ ਨਾਲ ਜਿਹੜੀਆਂ ਵੀਡੀਓ ਸ਼ੇਅਰ ਨਹੀਂ ਹੋਈ, ਕਿਉਂਕਿ ਆਪਣੇ ਕੋਲ ਸਿਮਿਲਰ ਸਿਮਿਲਰ ਡਿਜ਼ਾਈਨ ਦੇ ਕਾਫੀ ਕਾਫੀ ਸੂਟ ਸੀ, ਵੀ ਵੈਡਿੰਗ ਸੀਜ਼ਨ ਕਰਕੇ ਥੋੜ੍ਹਾ ਬਿਜ਼ੀ ਸੀ, ਸੋ ਆਪਾਂ ਵੀਡੀਓ ਨਹੀਂ ਪਾਈ। ਇਸ ਤਰ੍ਹਾਂ ਜੀ। ਔਰ ਗਲੇ ਦਾ ਇਸ ਤਰ੍ਹਾਂ ਕੰਸੈਪਟ ਵਿੱਚ ਜਿਵੇਂ ਆਪਾਂ ਨੈਟ ਲਗਾਇਆ ਹੋਇਆ ਜੀ, ਤੁਹਾਨੂੰ ਮੈਂ ਕਲੋਜ਼ ਤੋਂ ਦਿਖਾਉਣੀ। ਇਸ ਤਰ੍ਹਾਂ ਨੈਟ ਲਗਾਇਆ ਹੋਇਆ। ਇਹਦੇ ਜਿਹੜੇ ਬਾਜੂ ਤੇ ਵੀ ਆਪਾਂ ਨੈਟ ਲਗਾਇਆ ਹੋਇਆ, ਥੋੜ੍ਹਾ ਜਿਹਾ ਡਿਫਰੈਂਟ ਸਟਾਈਲਿਸ਼ ਜਿਹਾ ਲੁੱਕ ਕੀਤਾ ਹੋਇਆ। ਇਸ ਤਰ੍ਹਾਂ ਬਾਜੂ ਇਹਦੇ ਹੈਵੀ ਹੈਗੇ ਆ ਔਰ ਤੁਸੀਂ ਬਾਟਮ ਤੇ ਵੀ ਕੰਮ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਹੁੰਦਾ ਹੈ। ਜਦੋਂ ਵੀ ਤੁਸੀਂ ਮੇਰੇ ਤੋਂ ਜਿਵੇਂ ਸੂਟ ਦਾ ਕੋਈ ਵੀ ਰੇਟ ਪੁੱਛਦੇ ਹੋ, ਵਿਦਆਊਟ ਬਾਟਮ ਵਰਕ ਹੁੰਦਾ ਜੀ, ਕਿਉਂਕਿ ਕਈ ਪਸੰਦ ਕਰਦੇ, ਕਈ ਨਹੀਂ। ਅਸੀਂ ਚਾਹੇ ਤੁਹਾਨੂੰ ਦਿਖਾਈ ਹੀ ਦਿੰਦੇ ਹਾਂ। ਸੋ ਪ੍ਰਾਈਜ਼ ਹੈ ਜਿਹੜਾ ਵਿਦਆਊਟ ਬਾਟਮ ਵਰਕ ਹੁੰਦਾ। ਇਸ ਤਰ੍ਹਾਂ ਜੀ ਸਾਈਡਸ ਤੇ ਵੀ ਆਪਾਂ ਨੈਟ ਲਗਾਈ ਹੋਈ ਹੈ, ਵਿੱਚ ਇਹਨਾਂ ਨੇ ਜਿਹੜਾ ਵੇਲਸ ਪਾ ਕੇ ਬੂਟੀ ਦਿੱਤੀ ਹੋਈ ਹੈ। ਸੋ ਇਹਦੇ ਨਾਲ ਜਿਹੜੀ ਕੋਸਟ ਹੈਗੀ ਆ ਥੋੜ੍ਹੀ ਡਿਫਰੈਂਟ ਹੋ ਜਾਂਦੀ ਹੈ। ਸੋ ਤੁਸੀਂ ਐਜ਼ it is ਬਣਾਉਣਾ, ਵਿੱਚ ਵਰਕ ਕਰਵਾਉਣਾ, ਲੇਸਿਸ ਕਰਾਉਣੀ ਆ, ਸੋ ਤੁਸੀਂ ਉਹ ਮੈਂਸ਼ਨ ਕਰ ਦਿਓ, ਆਪਾਂ ਤੁਹਾਨੂੰ ਜਿਹੜਾ ਉਹਦੇ ਅਕੋਰਡਿੰਗ ਹੈ ਜਿਹੜਾ ਦੱਸ ਦਾਂਗੇ। ਇਹ ਹੈਗਾ ਜੀ ਬਹੁਤ ਹੀ ਵਧੀਆ ਸਰਦੀ ਵਾਲਾ ਸਟੱਫ ਹੈਗਾ ਅਤੇ ਵਿਦਆਊਟ ਲਾਈਨਿੰਗ ਹੈ ਜਿਹੜਾ ਇਹ ਬਣਦਾ। ਸੋ ਬਲੋਕ ਦੇ ਵਿੱਚ ਹੈ ਜੀ ਇਹ, ਇਸ ਤਰ੍ਹਾਂ ਘੇਰੇ 'ਤੇ ਬਲੋਕ ਆਏਗਾ। ਬਹੁਤ ਹੀ ਪਿਆਰਾ ਸ਼ੇਡ ਆ ਇਹ। ਕਾਫੀ ਸੂਟ ਆਪਾਂ ਦਿੱਤੇ ਹੋਏ ਸੀਗੇ। ਸੋ ਬੈਕ ਤੇ ਵੀ ਬਾਰਡਰ ਹੈ, ਬੂਟੀ ਆਏਗੀ ਬੈਕ ਤੇ, ਫਰੰਟ ਤੇ ਵੀ ਬਾਰਡਰ ਔਰ ਬੂਟੀ ਹੈਗੀ ਹੈ। ਇਸ ਤਰ੍ਹਾਂ ਬੈਕ ਤੇ ਵੀ ਬੂਟੀ ਹੈ। ਸਲਵਾਰ ਦੇ ਵਿੱਚ ਜਿਵੇਂ ਇਸ ਤਰ੍ਹਾਂ ਸੈਲਫ ਜੀ ਡਿਜ਼ਾਈਨਿੰਗ ਦਿੱਤੀ ਹੋਈ ਹੈ। ਔਰ ਮੇਨ ਹੈ ਕਿ ਇਹਦਾ ਜਿਹੜਾ ਦੁਪੱਟਾ ਹੈਗਾ ਕਾਫੀ ਵਧੀਆ ਦਿੱਤਾ ਹੋਇਆ। ਸੋ ਤੁਸੀਂ ਇਹ ਸੂਟ ਵੀ ਲੈ ਸਕਦੇ ਹੋ, ਵਿਦਆਊਟ ਲਾਈਨਿੰਗ ਸਟਿਚ ਕਰਵਾ ਸਕਦੇ ਹੋ, ਇਹਨੂੰ ਕਿਸੇ ਵੀ ਸੀਜ਼ਨ ਦੇ ਵਿੱਚ ਪਾ ਸਕਦੇ ਹੋ। ਸੋ ਇਹ ਸੀ ਗ੍ਰੀਨ ਹੈ ਜੀ ਪੱਲੇ ਔਰ ਵਿੱਚ ਹੈ ਜਿਹੜਾ ਇਸ ਤਰ੍ਹਾਂ ਦਾ ਬਲੋਕ ਦਿੱਤਾ ਹੋਇਆ ਇਸ ਤਰ੍ਹਾਂ ਜੀ। ਸੋ ਇਹ ਸਟੱਫ ਹੈ ਜੀ, ਦੁਪੱਟਾ ਹੈ, ਕਾਫੀ ਜਿਹੜਾ ਸਟੱਫ ਹੈ ਜਿਹੜਾ ਕਾਫੀ ਵਧੀਆ ਹੈਗਾ ਇਹ। ਸੋ ਤੁਸੀਂ ਬੇਫਿਕਰ ਹੋ ਕੇ ਇਹ ਸੂਟ ਹੈ ਜਿਹੜਾ ਲੈ ਸਕਦੇ ਹੋ। ਸੋ ਨੈਕਸਟ ਸੂਟ ਹੈ ਜੀ, ਜਿਵੇਂ ਕਿ ਇਹ ਸੂਟ ਵੀ ਆਪਣੇ ਕੋਲੇ ਕਾਫੀ ਬਣ ਰਹੇ ਹੈਗੇ ਆ। ਸੋ ਇਹਦੇ ਡਿਜ਼ਾਈਨਿੰਗ ਵੀ ਜਿਹੜੀ ਤੁਹਾਨੂੰ ਕਾਫੀ ਪਸੰਦ ਕਰਦੇ ਆ ਸਾਰੇ। ਇਸ ਤਰ੍ਹਾਂ ਜੀ ਦੁਪੱਟਾ ਤੁਸੀਂ ਆਪਣੇ ਅਕੋਰਡਿੰਗ ਕੋਈ ਵੀ ਕਰ ਸਕਦੇ ਹੋ। ਇਸ ਤਰ੍ਹਾਂ ਸਾਈਡਸ 'ਤੇ ਇਹਦੇ ਵਰਕ ਹੋਇਆ ਹੋਇਆ, ਸੋ ਕਰੇਪ 'ਤੇ ਬਣਿਆ ਹੋਇਆ ਜੀ ਦੁਪੱਟਾ, ਕੰਟਰਾਸਟ ਦੋ ਕਲਰ ਦਾ ਕਰ ਸਕਦੇ ਹੋ। ਬਹੁਤ ਹੀ ਪਿਆਰਾ ਡਿਜ਼ਾਈਨਿੰਗ ਹੈ। ਨੈਕਸਟ ਸੂਟ ਹੈਗਾ ਜੀ, ਜਿਵੇਂ ਕਿ ਆਪਾਂ ਕਾਫੀ ਸੂਟ ਤੁਹਾਨੂੰ ਇਸ ਫੈਬਰਿਕ 'ਚ ਦਿਖਾਏ ਆ, ਖਾਦੀ ਕਾਟਨ ਦਾ ਫੈਬਰਿਕ ਹੈ, ਇਹ ਸਕਾਈ ਕਲਰ ਦੇ ਵਿੱਚ ਹੈ। ਇਸ ਤਰ੍ਹਾਂ ਘੇਰੇ ਦੀ ਐਮਬ੍ਰੋਇਡਰੀ ਕੀਤੀ ਹੋਈ ਹੈ ਜੀ, ਬਹੁਤ ਹੀ ਪਿਆਰੇ ਫਲਾਵਰ ਦਿੱਤੇ ਹੋਏ ਆ। ਸੋ ਵਿੱਚ ਆਪਾਂ ਕੱਟ ਵਰਕ ਦਿੱਤਾ ਹੋਇਆ, ਉੱਪਰ ਤੱਕ ਬੂਟੀ ਹੈ। ਇਸ ਤਰ੍ਹਾਂ ਗਲਾ ਬਣਿਆ ਹੋਇਆ, ਬਹੁਤ ਹੀ ਵਧੀਆ ਫੈਬਰਿਕ ਹੈ ਜੀ। ਇਹ ਕਾਟਨ ਵੀ ਹੈ ਔਰ ਤੁਸੀਂ ਪਾਰਟੀ ਵੀਅਰ ਵੀ ਵੀਅਰ ਕਰ ਸਕਦੇ ਹੋ। ਜਿਵੇਂ ਕਿ ਸਾਰਿਆਂ ਨੂੰ ਹੁੰਦਾ ਕਿ ਥੋੜ੍ਹਾ ਜਿਹਾ ਸਾਨੂੰ ਸਟੱਫ ਆ ਜਿਹੜਾ ਇੱਦਾਂ ਦਾ ਚਾਹੀਦਾ, ਇਸ ਤਰ੍ਹਾਂ ਡਾਰਕ ਪੱਟੀ ਲਾ ਕੇ ਆਪਾਂ ਉੱਪਰ ਲੇਸ ਦਿੱਤੀ ਹੋਈ ਹੈ। ਸੋ ਇਸ ਸਟੱਫ ਦੇ ਵਿੱਚ ਜਿਵੇਂ ਕਿ ਲਾਈਟ ਸ਼ੇਡ ਆਪਾਂ ਲਾਈਟ ਪੀਚ ਜਿਹਾ ਸ਼ੇਡ ਵੀ ਹੈ ਜੀ ਆਪਣੇ ਕੋਲੇ ਔਰ ਸਕਿਨ ਸ਼ੇਡ ਵੀ ਹੈ। ਸੋ ਇਹ ਤੁਸੀਂ ਦੇਖ ਸਕਦੇ ਹੋ ਇਹਦਾ ਫੈਬਰਿਕ ਕਾਟਨ ਸ਼ਾਈਨ ਬੇਸ ਇਹਦਾ ਕਾਟਨ ਹੈ, ਪਰ ਸ਼ਾਈਨ ਵੀ ਹੈ ਔਰ ਖਾਦੀ ਫੈਬਰਿਕ ਤਰ੍ਹਾਂ ਹੈ। ਬਹੁਤ ਹੀ ਮੇਰਾ ਖੁਦ ਦਾ ਜਿਹੜਾ ਇਹ ਵੀਅਰ ਮਤਲਬ ਬਣਾਇਆ ਹੋਇਆ ਸੂਟ ਹੈ। ਸੋ ਬਹੁਤ ਹੀ ਪਿਆਰਾ ਜਿਹੜਾ ਫੈਬਰਿਕ ਹੈਗਾ। ਸੋ ਇਹਨਾਂ 'ਤੇ ਆਪਾਂ ਤੁਸੀਂ ਕੋਈ ਵੀ ਵਰਕ ਕਰਵਾ ਸਕਦੇ ਹੋ, ਜਿਵੇਂ ਕਿ ਆਪਾਂ ਪਿੱਛੇ ਜਿਹੇ ਸਕਾਈ 'ਤੇ ਰੀਲ ਦੇ ਵਿੱਚ ਪਾਇਆ ਸੀ, ਬਲੈਕ ਕਲਰ ਦਾ ਵਰਕ ਕੀਤਾ ਸੀ, ਸੋ ਉਹ ਵੀ ਇਹੀ ਫੈਬਰਿਕ ਸੀਗਾ ਜੀ। ਤੁਸੀਂ ਇਹਨਾਂ 'ਤੇ ਵੀ ਬਲੈਕ ਕਰਕੇ ਤੁਸੀਂ ਕਰ ਸਕਦੇ ਹੋ। ਸੋ ਜੀ ਇਹ ਸੀ ਕੁਛ ਡਿਜ਼ਾਈਨਸ, ਉਮੀਦ ਕਰਦੇ ਹਾਂ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਔਰ ਜਿਹੜੇ ਮੈਸੇਜ ਕਰ ਰਹੇ ਆ ਜੀ, ਜਿਨ੍ਹਾਂ ਦੇ ਆਰਡਰ ਚੱਲ ਰਹੇ ਹੈਗੇ ਆ, ਸੋ ਪਲੀਜ਼ ਆਪਾਂ ਜਿਹੜਾ ਸਾਰਿਆਂ ਦੇ ਆਰਡਰ ਬਣ ਰਹੇ ਆ ਜੀ, ਟਾਈਮ ਟੂ ਟਾਈਮ ਆਪਾਂ ਡਿਲੀਵਰ ਕਰ ਰਹੇ ਹਾਂ। ਸੋ ਉਮੀਦ ਹੈ ਜੀ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ ਔਰ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਡਿਜ਼ਾਈਨ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.